ਵਾਸਤੇ। ਤੇ ਹੁਣ ਬਾਬਾ ਕੁੰਦਨ ਸਿੰਘ ਜੀ ਸੱਚਖੰਡ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਕੇ ਬਾਹਰ ਨਿਕਲ ਰਹੇ ਨੇ। ਜਦੋਂ ਇਹਨਾਂ ਨੇ ਦਰਸ਼ਨ ਕੀਤੇ ਮਹਾਂਪੁਰਖਾਂ ਦੇ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ ਧੰਨ ਬਾਬਾ। ਜਦੋਂ ਮਹਾਂਪੁਰਖ ਨਿਕਲੇ ਨਾ ਬਾਹਰ ਸੇਵਾ ਕਰਕੇ, ਤੇ ਬਾਬਾ ਜੀ ਦੀ ਦ੍ਰਿਸ਼ਟੀ ਪਈ ਤੇ ਬਾਬਾ ਕੁੰਦਨ ਸਿੰਘ ਜੀ ਸਹਿਜੇ ਪਤਾ ਕੀ ਬਚਨ ਕਰਦੇ, ਕਹਿੰਦੇ ਪ੍ਰਤਾਪ ਸਿਉ ਕਿਉਂ ਬਈ ਅੱਜ ਲੱਗਦਾ ਕੋਈ ਵੱਡੀ ਚੀਜ਼ ਲੈਣ ਵਾਸਤੇ ਆਇਆ ਹੈ ਜੀ, ਕਿਉਂ ਬਈ ਲੱਗਦਾ ਅੱਜ ਕੋਈ ਵੱਡੀ ਚੀਜ਼ ਲੈਣ ਵਾਸਤੇ ਆਇਆ ਹੈ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇਹਨੇ ਨੂੰ ਪ੍ਰਤਾਪ ਸਿੰਘ ਦੇ ਮਾਤਾ ਜੀ ਕੁਝ ਅੱਗੇ ਹੋਏ ਤੇ ਹੱਥ ਜੋੜੇ ਬੇਨਤੀ ਕੀਤੀ, ਮਹਾਂਪੁਰਖੋ ਦੇਖੋ ਮੇਰੇ ਪੁੱਤ ਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਨੇ, ਮੇਰਾ ਵੀ ਦਿਲ ਕਰਦਾ ਮੈਂ ਵੀ ਪੋਤੇ ਦਾ ਮੂੰਹ ਵੇਖਾਂ, ਕਿਰਪਾ ਕਰ ਦਿਓ। ਤੁਹਾਡੇ ਕੋਲ ਦਰਗਾਹ ਦੀਆਂ ਚਾਬੀਆਂ ਨੇ, ਦਰਗਾਹ ਦੀਆਂ ਕੁੰਜੀਆਂ ਨੇ, ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਮਹਾਂਪੁਰਖੋ ਕਿਰਪਾ ਕਰੋ, ਅੱਖਾਂ ਤਰਸ ਗਈਆਂ ਨੇ। ਜਦੋਂ ਲੋਕ ਕਹਿੰਦੇ ਆ ਨਾ ਪ੍ਰਤਾਪ ਸਿੰਘ ਦਾ ਦੂਜਾ ਵਿਆਹ ਕਰਵਾ, ਮੈਨੂੰ ਪਤਾ ਹੈ ਮੇਰੀ ਜਿਹੜੀ ਧੀਆਂ ਵਰਗੀ ਨੂੰਹ ਘਰ ਦੇ ਵਿੱਚ ਆਈ ਹੈ ਨਾ, ਇਹਦੇ ਦਿਲ ਤੇ ਕੀ ਬੀਤਦੀ ਹੋਏਗੀ। ਬਾਬਾ ਜੀ ਕਿਰਪਾ ਦਾ ਖਾਤਾ ਖੋਲੋ, ਮਿਹਰ ਦਾ ਖਾਤਾ ਖੋਲੋ, ਘਰ ਵਿੱਚ ਬੂਟਾ ਲੱਗ ਜਾਏ। ਤੇ ਹੁਣ ਬਾਬਾ ਕੁੰਦਨ ਸਿੰਘ ਜੀ ਦੇ ਮੁਖੋਂ ਬਚਨ ਪਤਾ ਕੀ ਨਿਕਲਿਆ, ਕਹਿਣ ਲੱਗੇ ਬੜੀ ਭਾਵਨਾ ਦੇ ਨਾਲ ਪ੍ਰਤਾਪ ਸਿੰਘ ਜੀ ਘਰ ਦੇ ਵਿੱਚ ਸਪਤਾਹਿਕ ਸੰਪਟ ਅਖੰਡ ਪਾਠ ਸਾਹਿਬ ਕਰਾ, ਅਸੀਂ ਪਾਠੀ ਭੇਜਾਂਗੇ, ਪਾਠ ਬੜੀ ਭਾਵਨਾ ਦੇ ਨਾਲ ਕਰਵਾਉਣਾ ਹੈ, ਸਤਿਗੁਰਾਂ ਦੀ ਸੇਵਾ ਵੀ ਸ਼ਰਧਾ ਭਾਵਨਾ ਨਾਲ ਕਰਨੀ, ਪਾਠੀਆਂ ਦੀ ਸੇਵਾ ਵੀ ਸ਼ਰਧਾ ਭਾਵਨਾ ਨਾਲ ਕਰਨੀ, ਆਪੇ ਗੁਰੂ ਗ੍ਰੰਥ ਸਾਹਿਬ ਭਾਗ ਲਾ ਦੇਣਗੇ। ਦੇਖੋ ਔਰ ਸੱਚਾਈ ਹੈ, ਸੱਚਾਈ ਸੁਣਿਓ। ਅਸੀਂ ਕਈ ਵਾਰੀ ਕਹਿੰਦੇ ਆ ਨਾ, ਅਸੀਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਕਰਾਇਆ, ਸਾਡੀ ਝੋਲੀ ਨਹੀਂ ਭਰੀ। ਪਿਆਰਿਓ ਮਾਫੀ ਦੇਣਾ, ਕਈ ਵਾਰੀ ਅਖੰਡ ਪਾਠ ਸਾਹਿਬ ਕਰਾਉਂਦੇ ਆ ਪਰ ਨਾਂ ਦਾ ਹੀ ਕਰਾਉਂਦੇ, ਅਖੰਡ ਪਾਠ ਰੱਖਿਆ ਸੀ ਜੀ। ਇੱਕ ਕਮਰੇ ਵਿੱਚ ਕਈ ਵਾਰੀ ਅਖੰਡ ਪਾਠ ਸਾਹਿਬ ਚੱਲਦਾ ਹੁੰਦਾ, ਦੂਜੇ ਕਮਰੇ ਵਿੱਚ ਸ਼ਰਾਬ ਮਾਸ ਦੀਆਂ ਪਾਰਟੀਆਂ ਵੀ ਚੱਲਦੀਆਂ ਹੁੰਦੀਆਂ। ਇੱਕ ਕਮਰੇ ਵਿੱਚ ਅਖੰਡ ਪਾਠ ਸਾਹਿਬ ਚੱਲਦਾ ਹੁੰਦਾ, ਦੂਜੇ ਕਮਰੇ ਦੇ ਵਿੱਚ ਪਿਆਰਿਓ ਨਾਚ ਗਾਣੇ ਵੀ ਚੱਲਦੇ ਹੁੰਦੇ ਨੇ। ਇਹ ਬਾਬਾ ਨੰਦ ਸਿੰਘ ਸਾਹਿਬ ਦਾ ਬਚਨ ਹੈ, ਕਹਿੰਦੇ ਪਹਿਲੀ ਗੱਲ ਉਹਨਾਂ ਦਿਨਾਂ ਵਿੱਚ ਅਖੰਡ ਪਾਠ ਸਾਹਿਬ ਕਰਾ ਜਿਨ੍ਹਾਂ ਦਿਨਾਂ ਵਿੱਚ ਤੈਨੂੰ ਪੂਰੀ ਵੇਲ ਹੈ। ਤੇ ਜਦੋਂ ਮਾਲਕ ਪਿਤਾ ਜੀ ਘਰ ਵਿੱਚ ਆ ਗਏ ਨਾ, ਤੇ ਉਦੋਂ ਕਿਸੇ ਨੂੰ ਸੁਨੇਹਾ ਦੇਣ ਵੀ ਨਹੀਂ ਜਾਣਾ ਕਿ ਬਈ ਫਲਾਣੇ ਪਰਸੋਂ ਭੋਗ ਹੈ, ਸਾਡੇ ਵੱਲ ਜ਼ਰੂਰ ਆਇਓ। ਕਹਿੰਦੇ ਨਹੀਂ, ਜਦੋਂ ਪਿਤਾ ਜੀ ਘਰ 'ਚ ਆ ਗਏ ਉਦੋਂ ਸਾਹਿਬ ਦੀ ਸੇਵਾ 'ਚ ਹਾਜ਼ਰ ਰਹਿਣਾ, ਜਿਹਨੂੰ ਸੁਨੇਹੇ ਦੇਣੇ ਇੱਕ ਦਿਨ ਪਹਿਲੇ ਦੇ ਲੈ, ਇੱਕ ਦਿਨ ਪਹਿਲੇ ਸਾਰੇ ਕੰਮ ਖਤਮ ਕਰ ਲੈ। ਕਹਿੰਦੇ ਜਦੋਂ ਮਾਲਕ ਪਿਤਾ ਜੀ ਘਰ 'ਚ ਆ ਗਏ ਫਿਰ ਧਿਆਨ ਸਤਿਗੁਰਾਂ ਦੇ ਵੱਲ। ਇੱਕ ਕਾਪੀ ਦੇ ਉੱਤੇ ਨਾਮ ਲਿਖੇ ਹੋਣ, ਮੰਨ ਲਓ ਪੰਜ ਜੀ ਨੇ ਨਾਮ ਲਿਖੇ ਹੋਣ, ਇਹ ਫਲਾਣੇ ਸਿੰਘ ਦੀ ਡਿਊਟੀ ਇੰਨੇ ਤੋਂ ਇੰਨੇ ਸਾਹਮਣੇ ਬਹਿ ਕੇ ਪਾਠ ਸੁਣਨ ਦੀ ਹੈ। ਇੱਕ ਜੀ ਉਹਦੀ ਡਿਊਟੀ ਹੈ ਚੌਰ ਸਾਹਿਬ ਕਰਨ ਦੀ, ਇੱਕ ਚੌਰ ਸਾਹਿਬ ਕਰੇ ਤੇ ਇੱਕ ਸਾਹਮਣੇ ਬਹਿ ਕੇ ਪਾਠ ਸੁਣੇ। ਕਹਿੰਦੇ ਉਸ ਤੋਂ ਬਾਅਦ ਜੇ ਕਿਤੇ ਥਕਾਵਟ ਦੇ ਕਰਕੇ ਆਰਾਮ ਵੀ ਕਰਨਾ ਪੈ ਰਿਹਾ ਨਾ, ਉਹਨਾਂ ਦਿਨਾਂ 'ਚ ਬਿਸਤਰੇ ਦੇ ਉੱਤੇ, ਬੈੱਡ ਦੇ ਉੱਤੇ ਲੱਕ ਨਹੀਂ ਲਾਉਣਾ, ਉਦੋਂ ਜ਼ਮੀਨ ਦੇ ਉੱਤੇ ਲੱਕ ਲਾਉਣਾ, ਮੇਰੇ ਘਰ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਆਇਆ ਹੋਇਆ ਹੈ, ਮਾਲਕ ਦੀ ਸੇਵਾ ਵਿੱਚ ਹਾਜ਼ਰ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਾਠੀਆਂ ਦੀ ਸੇਵਾ ਵੀ ਸ਼ਰਧਾ ਤੇ ਭਾਵਨਾ ਦੇ ਨਾਲ। ਇਹ ਨਹੀਂ ਪਾਠਾਂ ਦਾ ਅਸੀਂ ਭਾਅ ਤੋਲ ਕਰਨਾ ਜੀ, ਇਹਨੇ ਨਹੀਂ ਇਹਨੇ ਲੈ ਲਓ, ਇਹਨੇ ਨਹੀਂ ਇਹਨੇ ਲੈ ਲਓ। ਕਰੋੜਾਂ ਰੁਪਈਏ ਲਾ ਦੇਣੇ ਵਿਆਹਾਂ ਤੇ, ਪਾਠ ਵੇਲੇ ਭਾਅ ਤੋਲ ਕਰਦੇ ਆਂ। ਪਾਠੀਆਂ ਦੀ ਸੇਵਾ ਜਿੰਨੀ ਉਹਨਾਂ ਸੇਵਾ ਦਿੱਤੀ, ਹਜ਼ਾਰ ਦੋ ਹਜ਼ਾਰ ਪਿਆਰ 'ਚ ਵੱਧ ਦੇ, ਬਈ ਤੁਸੀਂ ਸ਼ਰਧਾ ਨਾਲ ਪਾਠ ਕਰਿਓ, ਕਾਹਲੇ ਮਨ ਨਾਲ ਨਾ ਕਰਿਓ। ਪਾਠੀਆਂ ਦੀ ਸੇਵਾ ਵੀ ਹੋਵੇ ਡਟ ਕੇ। ਇਹ ਬਾਬਾ ਨੰਦ ਸਿੰਘ ਸਾਹਿਬ ਦੇ ਬਚਨ ਨੇ, ਕਹਿੰਦੇ ਪਿਆਰਿਆ ਤੂੰ ਕਹਿਣਾ ਅਖੰਡ ਪਾਠ ਸਾਹਿਬ ਕਰਾਇਆ ਝੋਲੀ ਨਹੀਂ ਭਰੀ, ਤੂੰ ਸ਼ਰਧਾ ਤੇ।